ਇਸ ਵਾਰ ਅਮਰਨਾਥ ਯਾਤਰਾ ਨੂੰ ਲੈ ਕੇ ਬਹੁਤ ਹੀ ਭਾਰੀ ਉਤਸ਼ਾਹ ਜਿਹੜਾ ਵਾ ਭਗਤਾਂ ਦੇ ਵਿੱਚ ਪਾਇਆ ਜਾ ਰਿਹਾ ਜੀ। ਸਾਰੇ ਹੀ ਦੀਵਾਨੇ ਨੇ ਭੋਲੇਨਾਥ ਦੇ ਦਰਸ਼ਨਾਂ ਨੂੰ, ਬਾਬਾ ਬਰਫਾਨੀ ਜੀ ਦੇ ਦਰਸ਼ਨਾਂ ਨੂੰ।
ਜਦੋਂ ਯਾਤਰਾ ਦਾ ਮਤਲਬ ਦਿਨ ਸਟਾਰਟ ਹੁੰਦਾ ਵੈ, ਮੰਨ ਕੇ ਚੱਲੋ ਵੀ ਸਾਲ ਭਰ ਦੀ ਤਿਆਰੀਆਂ ਚੱਲਦੀਆਂ ਰਹਿੰਦੀਆਂ ਲੋਕਾਂ ਦੀਆਂ। ਸਾਡੇ ਕੋਲ ਤਿੰਨ ਮਹੀਨੇ ਪਹਿਲਾਂ ਹੀ ਰਜਿਸਟ੍ਰੇਸ਼ਨ ਵਾਸਤੇ ਜਾਂ ਜਦੋਂ ਸਾਲ ਦੀ ਸਟਾਰਟਿੰਗ ਜਨਵਰੀ ਹੁੰਦੀ ਹੈ ਤਾਂ ਸਾਡੇ ਕੋਲ ਉਹਦੀ ਕੁਐਰੀ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਜਿੱਦਾਂ ਹੀ ਰਜਿਸਟ੍ਰੇਸ਼ਨ ਸਟਾਰਟ ਹੁੰਦੀ ਹੈ, ਅਸੀਂ ਰਜਿਸਟ੍ਰੇਸ਼ਨ ਕਰਵਾਉਂਦੇ ਹਾਂ। ਉਸ ਤੋਂ ਇਲਾਵਾ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਇਹ ਪੂਰੀ ਵਿਵਸਥਾ ਪੂਰੀ ਦੇਖਣੀ ਹੁੰਦੀ ਹੈ, ਕਿਉਂਕਿ ਇਹ ਘੱਟੋ ਘੱਟ ਅੱਠ ਤੋਂ ਦਸ ਦਿਨਾਂ ਦਾ ਸਾਰਾ ਆਉਣ ਜਾਣ ਦਾ ਸਿਸਟਮ ਹੈ ਔਰ ਇੱਕ ਇੱਕ ਯਾਤਰੀ ਨੂੰ ਪੂਰਾ ਸਮਝਾਇਆ ਜਾਂਦਾ, ਦੱਸਿਆ ਜਾਂਦਾ ਕਿ
ਕਿੰਨੀ ਖੁਸ਼ੀ ਹੋ ਰਹੀ ਹੈ ਇਸ ਟਾਈਮ ਤੁਸੀਂ ਰਵਾਨਾ ਹੋਣ ਜਾ ਰਹੇ ਹੈਗੇ ਇਸ ਟਾਈਮ ਸੈਟ?
बहुत ज़्यादा खुशी हो रही है, फर्स्ट टाइम जा रहे हैं।
ਫਸਟ ਟਾਈਮ ਜਾ ਰਹੇ ਹੋ ਅਮਰਨਾਥ?
हाँ जी।
ਤੇ ਕਿੰਨੇ ਦਿਨਾਂ ਤੋਂ ਇੰਤਜ਼ਾਰ ਕਰ ਰਹੇ ਸੀ ਇਸ ਦਿਨ ਦਾ?
बहुत दिनों से कर रहे थे इंतज़ार, जब से रजिस्ट्रेशन हो गया था इंतज़ार ही कर रहे थे कि कब जाएंगे।
ਜਿਸ ਹਿਸਾਬ ਦਾ ਅਰੇਂਜਮੈਂਟ ਹੋ ਰਿਹਾ, ਸਿਕਿਉਰਿਟੀ ਹੋ ਰਹੀ ਹੈ, ਉਸ ਹਿਸਾਬ ਨਾਲ ਲੋਕਾਂ ਦਾ ਉਤਸ਼ਾਹ ਵੀ ਵੱਧ ਰਿਹਾ ਹੈਗਾ ਹੈ। ਇਸ ਹਰ ਸਾਲ ਲੋਕੀ ਵੀਹ ਪੰਜਾਹ ਹਜ਼ਾਰ ਦੀ ਕੁਆਂਟੀਟੀ ਵੱਧ ਰਹੀ ਹੈ ਲੋਕਾਂ ਦੇ ਜਾਣ ਦੀ।
ਹਰ ਹਰ ਮਹਾਦੇਵ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live. ਅਗਰ ਗੱਲ ਕਰੀਏ ਅਮਰਨਾਥ ਲਈ ਪੂਰੇ ਹਿੰਦੁਸਤਾਨ ਤੋਂ ਜਿਹੜੇ ਭਗਤਾਂ ਦਾ ਜੱਥਾ ਜਾਣਾ ਸ਼ੁਰੂ ਹੋ ਗਏ। ਉੱਥੇ ਅਗਰ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤੇ Ludhiana ਸ਼ਹਿਰ ਦੇ ਵਿੱਚ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਭਗਤਾਂ ਦਾ ਜੱਥਾ ਜਿਹੜਾ ਵਾ ਬੱਸਾਂ ਦੇ ਰਾਹੀਂ ਜਾ ਰਿਹਾ ਹੈ। ਔਰ ਤੁਹਾਨੂੰ ਦੱਸਦਾ ਕਿ ਨੀਲਕੰਠ ਸੇਵਾ ਸਮਿਤੀ ਜੋ ਕਿ ਲਗਾਤਾਰ ਉੱਨੀ ਸਾਲਾਂ ਤੋਂ ਇਹ ਜੱਥਾ ਬੱਸਾਂ ਦੇ ਦੁਆਰਾ ਰਵਾਨਾ ਕਰ ਰਹੀ ਹੈ, ਇਸ ਸਾਲ ਵੀ ਬਹੁਤ ਧੂਮਧਾਮ ਦੇ ਨਾਲ ਜੈਕਾਰਿਆਂ ਦੇ ਨਾਲ ਜੱਥਾ ਜਿਹੜਾ ਵਾ ਰਵਾਨਾ ਕੀਤਾ ਜਾ ਰਿਹਾ। ਸਾਡੇ ਨਾਲ ਗੱਲ ਕਰਨ ਮੌਜੂਦ ਨੇ ਪ੍ਰਧਾਨ ਨੀਰਜ ਜੀ, ਤੇ ਆਓ ਫਿਰ ਗੱਲ ਕਰਦੇ ਹਾਂ ਔਰ ਜਾਣਦੇ ਹਾਂ ਕਿੰਨਾ ਉਤਸ਼ਾਹ ਜਿਹੜਾ ਵਾ ਇਸ ਟਾਈਮ ਭਗਤਾਂ ਹੀ ਦੇਖਿਆ ਜਾ ਰਿਹਾ ਹੈ। ਹਰ ਹਰ ਮਹਾਦੇਵ।
ਜੈ ਭੋਲੇਨਾਥ ਜੀ ਸਾਰਿਆਂ ਨੂੰ।
ਸਰ, ਕਿੰਨਾ ਉਤਸ਼ਾਹ ਦੇਖਿਆ ਜਾ ਰਿਹਾ ਇਸ
ਇਸ ਵਾਰ ਅਮਰਨਾਥ ਯਾਤਰਾ ਨੂੰ ਲੈ ਕੇ ਬਹੁਤ ਹੀ ਭਾਰੀ ਉਤਸ਼ਾਹ ਜਿਹੜਾ ਵਾ ਭਗਤਾਂ ਦੇ ਵਿੱਚ ਪਾਇਆ ਜਾ ਰਿਹਾ ਜੀ।
ਜੀ।
ਸਾਰੇ ਹੀ ਦੀਵਾਨੇ ਨੇ ਭੋਲੇਨਾਥ ਦੇ ਦਰਸ਼ਨਾਂ ਨੂੰ, ਬਾਬਾ ਬਰਫਾਨੀ ਜੀ ਦੇ ਦਰਸ਼ਨਾਂ ਨੂੰ।
ਜੀ ਸਰ, ਕਿੰਨੇ ਕਿੰਨੇ ਸਾਲ ਤੋਂ ਲਗਾਤਾਰ, ਜਿਸ ਤਰ੍ਹਾਂ ਲਿਖਿਆ ਕਿ ਉੱਨੀ ਸਾਲਾਂ ਤੋਂ ਤੁਸੀਂ ਰਵਾਨਾ ਕਰਦੇ ਆ ਰਹੇ ਹੋ, ਕਿੰਨਾ ਉਤਸ਼ਾਹ ਹਰ ਸਾਲ ਦੇਖਣ ਨੂੰ ਮਿਲਦਾ ਭਗਤਾਂ ਦੇ ਵਿੱਚ?
ਉੱਨੀ ਸਾਲਾਂ ਤੋਂ ਲਗਾਤਾਰ ਹਰ ਸਾਲ ਜਿਹੜਾ ਵਾ ਜੋਸ਼ ਉਹ ਦੁੱਗਣਾ ਤਿੱਗਣਾ ਚੌਗਣਾ ਹੋ ਜਾਂਦਾ ਜੀ।
ਕਿੱਦਾਂ ਦੀ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਭਗਤਾਂ ਨੂੰ ਕਰਵਾਈਆਂ ਜਾਂਦੀਆਂ ਨੇ ਔਰ ਕਿਸ ਪ੍ਰਕਾਰ ਦੇ ਨਾਲ ਜਿਹੜਾ ਵਾ ਰਵਾਨਾ ਅੱਜ ਬੱਸਾਂ ਕੀਤੀਆਂ ਜਾ ਰਹੀਆਂ ਨੇ ਸਵੇਰ ਤੋਂ?
ਭਗਤਾਂ ਨੂੰ ਲੈ ਕੇ ਜਾਣਾ ਇੱਕ ਬਹੁਤ ਹੀ ਜ਼ਿੰਮੇਵਾਰੀ ਦਾ ਕੰਮ ਹੈ ਤੇ ਇੱਕ ਇਹਨਾਂ ਨੂੰ ਸਮਝਾਉਣਾ ਬੁਝਾਉਣਾ ਸਾਰਾ ਕੁਝ ਜਿਹੜਾ ਹੈਗਾ।
ਕੀ ਕੀ ਚੀਜ਼ਾਂ ਦੱਸਦੇ ਉਹਨਾਂ ਨੂੰ?
ਉਹਨਾਂ ਨੂੰ ਸਾਰਾ ਇੱਥੋਂ ਲੈ ਕੇ ਯਾਤਰਾ ਦੇ ਦੌਰਾਨ ਕੀ ਕੁਝ ਜਿਹੜਾ ਹੋਣਾ ਹੈ, ਕਿਵੇਂ ਜਾਣਾ ਵਾ, ਕੀ ਉੱਥੇ ਖਾਣਾ, ਕੀ ਪਹਿਨਣਾ, ਸਾਰਾ ਕੁਝ ਜਿਹੜਾ ਡਿਟੇਲ ਦੇ ਵਿੱਚ ਉਹਨਾਂ ਨੂੰ ਦੱਸਿਆ ਜਾਂਦਾ ਜੀ।
ਅਗਰ ਲੁਧਿਆਣਾ ਦੀ ਗੱਲ ਕਰੀਏ ਤਾਂ Ludhiana ਤੋਂ ਅਮਰਨਾਥ ਦੀ ਯਾਤਰਾ ਕਿੰਨੇ ਦਿਨਾਂ ਦੀ ਰਹਿੰਦੀ, ਕਿਸ ਪ੍ਰਕਾਰ ਨਾਲ ਖਾਣਾ ਪੀਣਾ ਰਹਿਣਾ ਉਹਨਾਂ ਦਾ ਉੱਥੇ ਰਹਿੰਦਾ?
ਅਮਰਨਾਥ ਦੀ ਜਿਹੜੀ ਯਾਤਰਾ ਵਾ, ਲੁਧਿਆਣੇ ਤੋਂ ਅਸੀਂ ਗੱਲ ਕਰੀਏ ਤਾਂ ਦੋ ਦਿਨਾਂ ਦੇ ਵਿੱਚ ਅਸੀਂ ਉੱਥੇ ਪਹੁੰਚਦੇ ਹਾਂ।
ਹੂੰ
ਜੰਮੂ ਤੋਂ ਕਾਨਬਾਈ ਰਾਹੀਂ ਦੂਏ ਦਿਨ ਪਹਿਲਗਾਮ ਪਹੁੰਚਿਆ ਜਾਊਗਾ। ਪਹਿਲਗਾਮ ਤੋਂ ਦਰਸ਼ਨਾਂ ਵਾਸਤੇ ਅਗਲੇ ਦਿਨ ਯਾਤਰੀ ਨਿਕਲਣਗੇ ਤਾਂ ਤੀਏ ਦਿਨ ਪਹੁੰਚਣਗੇ ਅਮਰਨਾਥ ਗੁਫਾ ਜੀ ਦੇ ਪਵਿੱਤਰ ਸ਼ਿਵਲਿੰਗ ਦੇ ਦਰਸ਼ਨ ਕਰਨਗੇ। ਦਰਸ਼ਨ ਕਰਨ ਤੋਂ ਬਾਅਦ ਫਿਰ ਉਹ ਵਾਪਸੀ ਆਪਣੇ ਘਰਾਂ ਨੂੰ ਤੁਰਨਗੇ ਜੀ।
ਠੀਕ ਹੈ, ਕੀ ਕਹਿਣਾ ਚਾਹੋਗੇ ਤੁਸੀਂ ਇਹ ਯਾਤਰਾ ਨੂੰ ਲੈ ਕੇ?
ਮੈਂ ਆਹੀ ਕਹਿਣਾ ਚਾਹੁੰਦਾ, ਜਿਹੜੇ ਵੀ ਯਾਤਰੀ ਜਾਂਦੇ ਸਾਡੇ ਨਾਲ, ਉਹ ਮਤਲਬ ਇਹਦੇ ਨਾਲ ਜੁੜਨ ਤੇ ਜਾਣਨ ਕਿ ਅਮਰਨਾਥ ਦਾ ਕੀ ਹੈ, ਹਮੇਸ਼ਾ ਜਾਣਨ ਨਾਲ। ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਹਾਂਜੀ, ਕੀ ਕਹਿਣਾ ਚਾਹੋਗੇ ਭਾਜੀ?
ਸੋ ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਜੈ ਭੋਲੇਨਾਥ ਜੀ। ਸੋ ਨੀਲਕੰਠ ਸੇਵਾ ਸਮਿਤੀ ਜਿਵੇਂ ਹਰ ਸਾਲ ਉਪਰਾਲਾ ਕਰਦੀ ਹੈ ਜੀ, ਇਸ ਵਾਰ ਵੀ ਸਾਡੀਆਂ ਤਿੰਨ ਬੱਸਾਂ ਜਾ ਰਹੀਆਂ ਨੇ, ਤਕਰੀਬਨ ਦੋ ਸੌ ਯਾਤਰੀ ਸਾਡਾ ਜਾ ਰਿਹਾ ਜੀ, ਤੇ ਲੁਧਿਆਣੇ ਸ਼ਹਿਰ ਤੋਂ ਵੀ ਨੇ, ਕੁਝ ਲੁਧਿਆਣੇ ਦੇ ਨਾਲ ਦੇ ਇਲਾਕਿਆਂ ਤੋਂ ਵੀ ਨੇ।
ਜੈ ਭੋਲੇਨਾਥ।
ਸੋ ਬੜੇ ਸੁਭਾਗਿਆ ਦਾ ਦਿਨ ਹੈ ਜੀ ਅੱਜ, ਬੜਾ ਕਿਸਮਤ ਵਾਲਾ ਦਿਨ ਹੈ ਔਰ ਬੜੇ ਕਿਸਮਤ ਵਾਲੇ ਯਾਤਰੀ ਨੇ ਜਿਹੜੇ ਅਮਰਨਾਥ ਦੀ ਗੁਫਾ ਤੇ ਜਾ ਰਹੇ ਨੇ। ਸੋ ਸਾਰਿਆਂ ਨੂੰ ਜੈ ਭੋਲੇਨਾਥ ਜੀ।
ਕਿੰਨਾ ਇੰਤਜ਼ਾਰ ਰਹਿੰਦਾ ਇਸ ਦਿਨ ਦਾ ਜਦੋਂ ਬੱਸਾਂ ਭਰਦੀਆਂ ਨੇ ਔਰ ਰਵਾਨਾ ਹੁੰਦੀਆਂ ਨੇ?
ਸਰ, ਇਹਦੇ ਵਾਸਤੇ ਤਾਂ ਮਤਲਬ ਜਦੋਂ ਯਾਤਰਾ ਦਾ ਮਤਲਬ ਦਿਨ ਸਟਾਰਟ ਹੁੰਦਾ ਵੈ, ਮੰਨ ਕੇ ਚੱਲੋ ਵੀ ਸਾਲ ਭਰ ਦੀ ਤਿਆਰੀਆਂ ਚੱਲਦੀਆਂ ਰਹਿੰਦੀਆਂ ਲੋਕਾਂ ਦੀਆਂ। ਸਾਡੇ ਕੋਲ ਤਿੰਨ ਮਹੀਨੇ ਪਹਿਲਾਂ ਹੀ ਰਜਿਸਟ੍ਰੇਸ਼ਨ ਵਾਸਤੇ ਜਾਂ ਜਦੋਂ ਸਾਲ ਦੀ ਸਟਾਰਟਿੰਗ ਜਨਵਰੀ ਹੁੰਦੀ ਹੈ ਤਾਂ ਸਾਡੇ ਕੋਲ ਉਹਦੀ ਕੁਐਰੀ ਆਉਣੀ ਸ਼ੁਰੂ ਹੋ ਜਾਂਦੀ ਹੈ, ਤੇ ਜਿੱਦਾਂ ਹੀ ਰਜਿਸਟ੍ਰੇਸ਼ਨ ਸਟਾਰਟ ਹੁੰਦੀ ਹੈ ਅਸੀਂ ਰਜਿਸਟ੍ਰੇਸ਼ਨ ਕਰਵਾਉਂਦੇ ਹਾਂ। ਉਸ ਤੋਂ ਇਲਾਵਾ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਇਹ ਪੂਰੀ ਵਿਵਸਥਾ ਪੂਰੀ ਦੇਖਣੀ ਹੁੰਦੀ ਹੈ, ਕਿਉਂਕਿ ਇਹ ਘੱਟੋ ਘੱਟ ਅੱਠ ਤੋਂ ਦਸ ਦਿਨਾਂ ਦਾ ਸਾਰਾ ਆਉਣ ਜਾਣ ਦਾ ਸਿਸਟਮ ਹੈ ਔਰ ਇੱਕ ਇੱਕ ਯਾਤਰੀ ਨੂੰ ਪੂਰਾ ਸਮਝਾਇਆ ਜਾਂਦਾ, ਦੱਸਿਆ ਜਾਂਦਾ ਕਿ
ਅੱਛਾ, ਤੁਸੀਂ ਰਜਿਸਟ੍ਰੇਸ਼ਨ ਦਾ ਨਾਮ ਲੈ ਰਹੇ ਹੋ, ਕਿਹੜੇ ਭਗਤ ਜਿਹੜੇ ਨਹੀਂ ਜਾ ਸਕਦੇ ਉੱਥੇ ਸਿਹਤ ਪੱਖੋਂ?
ਸਰ ਸਰ ਦੇਖੋ, ਵੈਸੇ ਤਾਂ ਜੋ ਗੌਰਮੈਂਟ ਦੇ ਲਾਜ਼ ਨੇ ਉਹ ਤਾਂ ਇਹ ਕਹਿੰਦੇ ਨੇ ਕਿ ਜੇ ਅੱਠ ਸਾਲ ਤੋਂ ਛੋਟਾ ਬੱਚਾ ਵਾ ਜਾਂ ਪੈਂਹਠ ਸਾਲ ਤੋਂ ਉੱਪਰ ਦੇ ਬਜ਼ੁਰਗ ਨਹੀਂ ਜਾ ਸਕਦੇ, ਬਟ ਯਾਤਰਾ ਨੂੰ ਦੇਖਦੇ ਹੋਏ ਕਈ ਬੱਚਿਆਂ ਦੀ ਜਿੱਦ ਹੁੰਦੀ ਹੈ, ਜਿਵੇਂ ਹੁਣ ਸਾਡੇ ਨਾਲ ਇਸ ਵਾਰ ਛੋਟੇ ਬੱਚੇ ਵੀ ਨੇ, ਬਟ ਦਸ ਸਾਲ ਤੋਂ ਉੱਪਰ ਦੇ ਨੇ, ਬਾਰਾਂ ਤੇਰਾਂ ਸਾਲ ਦੇ ਨੇ। ਤੇ ਉਸ ਤੋਂ ਇਲਾਵਾ ਰਜਿਸਟ੍ਰੇਸ਼ਨ ਕਰਾਉਣੀ ਜ਼ਰੂਰੀ ਹੈ, ਕਿਉਂਕਿ ਇਹ ਉੱਥੇ ਦਾ ਰੂਲ ਹੈ ਜੀ, ਜਿਹਦੀ ਰਜਿਸਟ੍ਰੇਸ਼ਨ ਹੋਏਗੀ ਉਹੀ ਉੱਥੇ ਜਾਂਦਾ ਵਾ।
ਕਿੰਨੇ ਚਾਰजेस ਆਉਂਦੇ?
ਚਾਰਜਸ ਸਰ ਉਹਦੇ ਕੁਛ ਨਹੀਂ ਹੈ, ਉਹਦੇ ਕੁਛ ਰਜਿਸਟ੍ਰੇਸ਼ਨ ਦੇ ਹੰਡਰਡ ਰੁਪੀਸ ਚਾਰਜਸ ਨੇ, ਡੇਢ ਸੌ ਰੁਪਏ, ਵਨ ਫਿਫਟੀ ਚਾਰਜ ਨੇ। ਤੇ ਉਸ ਤੋਂ ਇਲਾਵਾ ਮੈਡੀਕਲ ਕਰਾਉਣਾ ਜ਼ਰੂਰੀ ਹੈ ਜੀ, ਮੈਡੀਕਲ ਫਿਟਨੈਸ ਜ਼ਰੂਰੀ ਹੈ। ਸੋ ਇਹ ਚੀਜ਼ਾਂ ਜਿਨ੍ਹਾਂ ਦੀ ਫਿਟਨੈਸ ਦੇ ਨਾਲ ਜ਼ਰੂਰੀ ਨੇ। ਸੋ ਕਹਿਣ ਦਾ ਮਤਲਬ ਜਿਹਦੀ ਕਿਸਮਤ ਦੇ ਵਿੱਚ ਲਿਖਿਆ ਭੋਲੇ ਬਾਬਾ ਨੂੰ ਬੁਲਾਉਣਾ, ਸੋ ਆਪਣਾ ਉਹ ਪੂਰਾ ਕਰਕੇ ਉਹ ਜਾਂਦਾ ਵਾ ਤੇ ਉੱਥੇ ਯਾਤਰਾ ਪੂਰੀ ਕਰਦਾ ਆਪਣੀ।
ਠੀਕ ਹੈ। ਕਿੰਨੀ ਖੁਸ਼ੀ ਹੋ ਰਹੀ ਹੈ ਇਸ ਟਾਈਮ ਤੁਸੀਂ ਰਵਾਨਾ ਹੋਣ ਜਾ ਰਹੇ ਹੈਗੇ ਹੋ ਇਸ ਟਾਈਮ? ਸ਼ਾਇਦ
बहुत ज़्यादा खुशी हो रही है, फर्स्ट टाइम जा रहे हैं।
ਫਸਟ ਟਾਈਮ ਜਾ ਰਹੇ ਹੋ ਅਮਰਨਾਥ, ਤੇ ਕਿੰਨੇ ਦਿਨਾਂ ਤੋਂ ਇੰਤਜ਼ਾਰ ਕਰ ਰਹੇ ਸੀ ਇਸ ਦਿਨ ਦਾ?
हाँ जी। बहुत दिनों से कर रहे थे इंतज़ार, जब से रजिस्ट्रेशन हो गया था इंतज़ार ही कर रहे थे कि कब जाएंगे।
ਰਿਸ਼ਤੇਦਾਰਾਂ ਨੂੰ ਦੱਸਤਾ ਮੈਂ ਜਾ ਰਹੀ ਹਾਂ?
हाँ जी, हाँ जी, ਦੱਸਤਾ।
ਪਹਿਲੀ ਵਾਰ ਜਾ ਰਹੇ ਹੋ ਅਮਰਨਾਥ?
ਨਹੀਂ, ਸੈਕਿੰਡ ਟਾਈਮ।
ਸੈਕਿੰਡ ਟਾਈਮ ਜਾ ਰਹੇ ਹੋ?
ਹਾਂਜੀ, ਬਹੁਤ ਵਧੀਆ ਸੀ।
ਲਾਸਟ ਟਾਈਮ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਸੀ ਤੇ ਇਸ ਵਾਰੀ ਕਿੱਦਾਂ ਹੀ ਤਿਆਰੀਆਂ ਕਰਕੇ ਜਾ ਰਹੇ ਹੋ?
ਪਿਛਲੀ ਵਾਰ ਨਾਲੋਂ ਜ਼ਿਆਦਾ ਵਧੀਆ ਤਿਆਰੀ ਕੀਤੀਆਂ ਨੇ। ਫਸਟ ਟਾਈਮ ਗਏ ਸੀ, ਪਰਮਾਤਮਾ ਨੇ ਅਰਦਾਸ ਸੁਣੀ, ਬੇਨਤੀ ਕੀਤੀ ਸੀ, ਕੰਪਲੀਟ ਹੋਈ। ਅੱਜ ਸੁੱਖ ਲੈਣ ਜਾ ਰਹੇ ਆ, ਵਿਦ ਫੈਮਿਲੀ ਜਾ ਰਹੇ ਆ।
ਹੂੰ ਹੂੰ ਅੱਛਾ, ਔਰ ਅਗਰ ਗੱਲ ਕਰੀਏ, ਕਿੰਨੇ ਦਿਨ ਤੋਂ ਇੰਤਜ਼ਾਰ ਕਰ ਰਹੇ ਸੀ ਇਸ ਦਿਨ ਦਾ, ਤੁਸੀਂ ਫਾਈਨਲੀ ਬੱਸ ਤੇ ਬੈਠ ਚੁੱਕੇ ਹੋ?
ਹਾਂਜੀ। ਵੈਸੇ ਜਦੋਂ ਵੈਸੇ ਤਾਂ ਮੈਨੂੰ ਤਿੰਨ ਚਾਰ ਮਹੀਨੇ ਹੋ ਗਏ ਵੇਟ ਕਰਦੀ ਨੂੰ, ਪਰ ਮੈਂ ਫਾਈਨਲੀ ਦਸ ਬਾਰਾਂ ਸਾਲ ਤੋਂ ਵੇਟ ਕਰ ਰਹੀ ਸੀ।
ਅੱਛਾ, ਕੀ ਕਹਿਣਾ ਚਾਹੋਗੇ ਸਾਰਿਆਂ ਨੂੰ?
ਹਾਂਜੀ, ਸਭ ਨੂੰ ਜਾਣਾ ਚਾਹੀਦਾ ਪਰਮਾਤਮਾ ਦੇ ਦਰ 'ਤੇ।
ਠੀਕ ਹੈ, ਜੈਕਾਰਾ ਲਾ ਦਿਓ ਜੀ।
ਬੰਮ ਬੰਮ ਭੋਲੇ।
ਹਾਂਜੀ, ਕੀ ਨਾਂ ਤੁਹਾਡਾ?
मीना कुमारी।
ਕੀ ਕਹਿਣਾ ਚਾਹੋਗੇ, ਕਿੱਦਾਂ ਕਰਦੇ, ਕਿੰਨਾ ਦਿਨ ਇੰਤਜ਼ਾਰ ਯਾਤਰਾ ਦਾ?
तीन महीने हो गए मेरे को तो यात्रा का।
ਤਿੰਨ ਮਹੀਨੇ ਹੋ ਗਏ ਆ ਇੰਤਜ਼ਾਰ ਕਰ ਰਹੇ ਸੀ, ਅੱਜ ਕਿੰਨੀ ਖੁਸ਼ੀ ਹੈ ਜਾਣ ਦੀ?
हाँ जी। हाँ जी, जब से बहुत ज़्यादा <laughs> बता नहीं सकती।
ਤੁਸੀਂ ਕਿੱਥੋਂ ਆਏ ਹੋ?
ਮੈਂ ਤਾਂ ਲੁਧਿਆਣੇ ਤੋਂ ਹੀ ਹਾਂ।
ਲੁਧਿਆਣੇ ਤੋਂ ਹੀ ਹੋ। ਤੇ ਕਿੰਨੇ ਦਿਨਾਂ ਤੋਂ ਇੰਤਜ਼ਾਰ ਸੀ ਇੱਥੇ ਜਾਣ ਦਾ?
ਹਾਂਜੀ। ਜਦੋਂ ਦੀ ਟਿਕਟ ਬੁੱਕ ਹੋਈ ਵੀ, ਜਾਣੀ ਕਿ ਅਸੀਂ ਨਾ ਮਾਰਚ ਉਡੀਕਦੇ ਹੀ ਹੁੰਦੇ ਆ ਵੀ ਕਦੋਂ ਬੁਕਿੰਗ ਹੋਵੇ, ਕਦੋਂ ਜਾਈਏ, ਬਸ ਅਲੱਗ ਐਕਸਾਈਟਮੈਂਟ ਹੈ।
ਕੀ ਫਸਟ ਟਾਈਮ ਜਾ ਰਹੇ ਹੋ, ਪਹਿਲਾਂ ਵੀ ਜਾ ਕੇ ਆਏ ਹੋ?
ਥਰਡ ਟਾਈਮ।
ਥਰਡ ਟਾਈਮ ਜਾ ਰਹੇ ਹੋ।
ਹਾਂ, ਸੈਕਿੰਡ ਫਸਟ ਔਰ ਸੈਕੰਡ ਗਏ ਸੀਗੇ ਬਾਲਟਾਲ ਤੋਂ, ਹੁਣ ਪਹਿਲਗਾਮ ਤੋਂ ਹੈ।
ਹੂੰ ਤੇ ਕਿੰਨੀ ਐਕਸਾਈਟਮੈਂਟ ਆਉਂਦਾ ਹਰ ਸਾਲ ਜਾਣ ਵਾਸਤੇ?
ਹਾਂਜੀ, ਬਹੁਤ ਜ਼ਿਆਦਾ।
ਤੇ ਕਿੰਨੀ ਕੁ ਤਿਆਰੀਆਂ ਕਰਕੇ ਜਾ ਰਹੇ ਹੋ ਇਸ ਵਾਰੀ?
ਫੁੱਲ ਐਨ ਪੂਰੀ ਪੂਰੀ ਤਿਆਰੀ ਵੀ ਬਾਬਾ ਬਰਫਾਨੀ ਕੇ ਦਰਸ਼ਨ करेंगे अच्छे से।
ਰਿਸ਼ਤੇਦਾਰਾਂ ਨੂੰ ਦੱਸ ਆਏ ਹੋ?
ਹਾਂਜੀ ਹਾਂਜੀ, ਵਧੀਆ, ਉਹਨਾਂ ਨੂੰ ਸਾਰਿਆਂ ਨੂੰ ਕਿ ਤੁਸੀਂ ਬਸ ਅਸੀਂ ਤੁਹਾਨੂੰ ਵੀਡੀਓ ਕਾਲ ਕਰਾਂਗੇ ਉੱਪਰ ਜਾ ਕੇ। ਹਾਂਜੀ,
ਠੀਕ ਹੈ, ਕੀ ਕਹਿਣਾ ਚਾਹੋਗੇ Ludhiana ਵਾਸੀਆਂ ਨੂੰ?
ਬਸ ਇਹ ਸਾਰਿਆਂ ਨੂੰ ਜਾਣਾ ਚਾਹੀਦਾ।
ਜਾਣਾ ਚਾਹੀਦਾ।
ਹਾਂਜੀ, ਭੋਲੇਨਾਥ ਦਾ ਬਹੁਤ ਅੱਛਾ, ਉੱਥੇ ਜਾ ਕੇ ਸਾਰੇ ਕਸ਼ਟ ਮਿਟ ਜਾਂਦੇ ਜਾ ਕੇ ਦਰਸ਼ਨ ਕਰਕੇ ਫਿਲਹਾਲ।
ਅਰੇ ਵਾਹ, ਤੁਹਾਡਾ ਕੀ ਨਾਮ ਹੈ?
ਕਮਲ।
ਕੀ ਕਹਿਣਾ ਚਾਹੋਗੇ, ਕਿੰਨੀ ਖੁਸ਼ੀ ਹੋ ਰਹੀ ਜਾਣੇ ਵਾਸਤੇ?
ਬਹੁਤ ਖੁਸ਼ੀ ਹੋ ਰਹੀ ਹੈ। ਫਸਟ ਟਾਈਮ ਜਾ ਰਹੀ ਹਾਂ, ਬਹੁਤ ਖੁਸ਼ੀ ਹੋ ਰਹੀ ਹੈ।
ਕਿੰਨਾ ਇੰਤਜ਼ਾਰ ਸੀ ਇਸ ਦਿਨ ਦਾ?
ਬਹੁਤ ਜ਼ਿਆਦਾ ਸੀਗਾ।
ਦੱਸਤਾ ਸਾਰੇ ਫਰੈਂਡਸ ਨੂੰ ਜਾ ਰਹੀ ਹਾਂ?
ਹਾਂਜੀ, ਸਾਰੇ ਫਰੈਂਡਸ ਦੱਸਤਾ।
ਬਹੁਤ ਵਧੀਆ ਲੱਗ ਰਿਹਾ ਜੀ ਜਾਣ ਵਾਸਤੇ।
ਹੂੰ ਪਹਿਲੀ ਵਾਰ ਜਾ ਰਹੇ ਹੋ?
ਨਹੀਂ, ਥਰਡ ਟਾਈਮ ਜਾ ਰਿਹਾ ਮੈਂ ਜੀ।
ਥਰਡ ਟਾਈਮ ਜਾ ਰਹੇ ਹੋ? ਅੱਛਾ, ਕਿੰਨਾ ਕੁ ਤੁਸੀਂ ਪਤਾ ਦਾ ਦੇਖਿਆ ਹੁਣ ਤੱਕ, ਅਗਰ ਸੰਗਤਾਂ ਵੱਲੋਂ ਉਤਸ਼ਾਹ ਜਿਹੜਾ ਲਗਾਤਾਰ ਹਰ ਸਾਲ
ਨਹੀਂ, ਜਿਸ ਹਿਸਾਬ ਦਾ ਅਰੇਂਜਮੈਂਟ ਹੋ ਰਿਹਾ, ਸਿਕਿਉਰਿਟੀ ਹੋ ਰਹੀ ਹੈ, ਉਸ ਹਿਸਾਬ ਨਾਲ ਲੋਕਾਂ ਦਾ ਉਤਸ਼ਾਹ ਵੀ ਵੱਧ ਰਿਹਾ ਹੈਗਾ ਆ। ਇਸ ਹਰ ਸਾਲ ਲੋਕੀ ਵੀਹ ਪੰਜਾਹ ਹਜ਼ਾਰ ਦੀ ਕੁਆਂਟਿਟੀ ਵੱਧ ਰਹੀ ਹੈ ਲੋਕਾਂ ਦੇ ਜਾਣ ਦੀ।
ਉਤਸ਼ਾਹ ਵੱਧ ਰਿਹਾ,
ਇਸ ਕਰਕੇ ਉਨੀ ਹੀ ਖੁਸ਼ੀ ਹੁੰਦੀ ਜਿੰਨੇ ਵੱਧ ਤੋਂ ਵੱਧ ਸੰਗਤ ਜਾਊ ਸਾਡੀ, ਜਿੰਨੇ ਜਿੰਨੇ ਸਾਡੇ ਹਿੰਦੂ ਜਾਣਗੇ ਉੱਥੇ, ਉਨਾ ਹੀ ਵਧੀਆ ਲੱਗਦਾ ਹੈ।
ਜਾਣ ਦੀ ਵੱਧ ਰਹੀ ਹੈ ਜੀ। ਠੀਕ ਹੈ, ਕੀ ਕਹਿਣਾ ਚਾਹੋਗੇ Ludhiana ਵਾਸੀਆਂ ਨੂੰ?
ਬਸ ਵੱਧ ਤੋਂ ਵੱਧ ਆਉਣ, ਵੱਧ ਤੋਂ ਵੱਧ ਜਾਣ ਉੱਥੇ, ਵੱਧ ਤੋਂ ਵੱਧ ਭੋਲੇਨਾਥ ਦੇ ਦਰਸ਼ਨ ਕਰਨ।
ਮੈਂ ਇਹੀ ਕਹਿਣਾ ਚਾਹੁੰਦਾ, ਮੈਂ ਫਸਟ ਟਾਈਮ ਚੱਲਿਆ, ਮੈਂ ਐਕਸਾਈਟਮੈਂਟ ਹੈ ਕਿ ਮੈਂ ਦੇਖੂੰ ਉੱਥੇ ਜਾ ਕੇ ਅਤੇ ਬਹੁਤ ਵਧੀਆ ਲੱਗ ਰਿਹਾ, ਪਹਿਲੀ ਵਾਰੀ ਚੱਲਿਆ ਮੈਂ।
ਠੀਕ ਹੈ।
ਹਾਂਜੀ।